ਆਹ ਦੇਖੋ ਵੀ ਇੱਧਰ ਘਰ ਕਿਵੇਂ ਆ, ਆਹ ਟੁੱਟਿਆ ਆ, ਉੱਪਰ ਲੱਕੜ ਦੀ ਛੱਤ ਸੀਗੀ ਤੇ ਜਮਾਂ ਖੰਡਰ ਬਣ ਗਿਆ। ਹੁਣ ਅਸੀਂ ਟਰੈਕਿੰਗ ਲਈ ਨਿਕਲ ਗਏ, ਥੋੜ੍ਹਾ ਲੇਟ ਨਿਕਲੇ ਆਂਗੇ। ਰਾਤ ਨੂੰ ਆਉਂਦੇ ਹੋਏ ਸਾਨੂੰ ਸ਼ਾਮ ਨੂੰ ਆਉਂਦੇ ਹੋਏ ਰਾਤ ਵੀ ਹੋ ਸਕਦੀ ਹੈ, ਮੇਬੀ ਹੋਊਗੀ, ਕਿਉਂਕਿ ਪਹਾੜਾਂ 'ਚ ਦਿਨ ਛੇਤੀ ਛਿਪ ਜਾਂਦਾ ਹੈਗਾ। ਤੇ ਅਸੀਂ ਚੱਲੇ ਆ। ਇੱਧਰ ਮੁੰਡਾ ਆਉਂਦਾ ਚੋਬਰ। ਕਾਂ ਬਹੁਤ ਆ ਵੀ ਇੱਥੇ, ਆਪਣੇ ਤਾਂ ਉੱਧਰ ਮਿਲਦੀ ਨਹੀਂ ਦੇਖਣ ਨੂੰ, ਇੱਥੇ ਕਾਂ ਬਹੁਤ ਨੇਗੇ। ਗਾਹਾਂ ਦੇਖਦੇ ਹਾਂ, ਉਹ ਸਟਿੱਕ ਜੀ ਡੰਡੇ ਜੀ ਵੀ ਲੈਂਦੇ ਆ। ਆਹ ਦੇਖੋ ਵੀ ਐਂ ਚੜਾਈ ਆ, ਚੜਾਈ ਅਸੀਂ ਸਟਾਰਟ ਕਰਤੀ, ਥੋੜ੍ਹਾ ਜਿਹਾ ਲੇਟ ਕੀਤੀ ਹੈ ਚੜਾਈ ਅਸੀਂ ਨੇ, ਤੇ ਦਮ ਬਹੁਤ ਚੜਦਾ ਇਹਨੇ, ਮੈਨੂੰ ਲੱਗਦਾ ਇੱਥੇ ਲੇਟ ਕਰਾ ਲੈਣਾ। ਆਇਆ ਓਏ, ਚੜਿਆ ਕੋਈ ਨਹੀਂ, ਤੂੰ ਬਾਹਲਾ ਥੱਕਦਾ ਮੂੰਹ, ਕਹਿੰਦਾ ਮੈਂ ਜਿੰਮ ਲਾਉਣਾ। ਆਹ ਦੇਖੋ ਵੀ ਐਂ ਚੜਾਈ ਆ ਉੱਪਰ ਸਿੱਧਾ।
ਬਲੌਗਰ ਜੀ ਥੱਕ ਚੁੱਕੇ ਨੇ।
ਐ ਕਹਿੰਦਾ ਮੈਂ ਵੀ ਥੱਕ ਗਿਆ।
ਇਹ ਤਾਂ ਇੱਕ ਕਿਲੋਮੀਟਰ ਵੀ ਨਹੀਂ ਆਏ, ਇਹ ਤਾਂ ਪੰਜ ਕਿਲੋਮੀਟਰ ਵਾਂਗੂ ਹੋਰ ਪਿਆ ਆ, ਦਸ ਕਿਲੋਮੀਟਰ ਵਾਂਗੂ। ਮੈਂ ਕਿਹਾ ਰੈੱਡ ਬੁੱਲ ਲੈ ਲਓ, ਕਹਿੰਦੇ ਨਹੀਂ, ਪਾਣੀ ਜੀ ਬੈਸਟ। ਆਏ ਦੋ ਕੁ ਮਿੰਟ ਪਹਿਲਾਂ ਹੀ ਗਿਆ ਸੀ, ਬਹਿ ਗਿਆ ਉੱਥੇ। ਵੈਸੇ ਤਾਂ ਅਸੀਂ ਪਹੁੰਚ ਤਾਂ ਜਮਾ ਬਰਫ਼ ਕੋਲ ਜਾਵਾਂਗੇ, ਉਹ ਦੇਖੋ ਸਾਹਮਣੇ ਬਰਫ਼ ਦਿਖ ਰਹੀ ਹੈ, ਪਰ ਪਹੁੰਚਾਂਗੇ ਬਹੁਤ ਮੁਸ਼ਕਿਲ ਨਾਲ।
ਆਹ ਨੇ ਵਿਲੇਜ ਐ ਪਿੰਡ, ਤੇ ਇੱਥੇ ਬਣੇ ਹੋਏ ਨੇਗੇ ਢਾਬੇ ਟਾਈਪ ਸ਼ਾਪ, ਤੇ ਇੱਥੇ ਤੁਸੀਂ ਆਪਦਾ ਕੁਛ ਵੀ ਲੈ ਸਕਦੇ ਹੋ ਅੱਗੇ ਅੱਗੇ ਲਈ ਥੋੜ੍ਹਾ ਜਿਹਾ ਵੀਹ ਤੀਹ ਰੁਪਏ ਵੱਧ ਹੁੰਦਾ। ਤੇ ਮੁੰਡਾ ਕਹਿੰਦਾ ਹੈੱਲ ਲੈਣੀ ਆ, ਥੱਕ ਗਿਆ ਸੀਗਾ।
ਕਿੰਨੇ ਕਰਦਾ ਆਂਟੀ? ਕਿੰਨੇ ਹੋ ਗਏ?
ਏਟੀ ਏਟੀ ਇੱਕ ਹਾਂ ਕਰ ਪਾਣੀ
ਇੱਕ ਸੌ ਸੱਠ। ਬੋਤਲ ਪਾ ਦੋ। ਆਹ ਤਾਂ ਤੁਸੀਂ ਬਾਲਟੀ ਚ ਚੱਲ
ਕੀ ਆਹ ਦੇਖੋ ਵੀ ਐਂ ਚੜ੍ਹਾਈ ਹੈ ਇੱਥੇ, ਐਂ ਪਹਾੜ ਚੜ੍ਹਨਾ ਪੈਂਦਾ। ਤੇ ਪਹਿਲਾਂ ਅਸੀਂ ਜੀਨਸ ਵਗੈਰਾ ਪਾਈ ਸੀ, ਪਰ ਉਹ 'ਚ ਅਸੀਂ ਠੀਕ ਹੀ ਨਹੀਂ ਆਈ ਸੀ, ਕੰਫਰਟੇਬਲ ਨਹੀਂ ਹੈਗੀ ਸੀ। ਤੇ ਨਾਲ ਅਸੀਂ ਇੱਕ ਸਟਿੱਕ ਲੈ ਲਈ ਸੀ, ਪੰਜਾਹ ਕੁ ਰੁਪਏ ਦੀ ਇੱਕ ਦਿੰਦੇ ਨੇ। ਤੇ ਜਦੋਂ ਵਾਪਸ ਆਉਣੇ ਆਪਾਂ, ਹੈਂ ਮੈਂ ਸਟਿੱਕ ਦੀ ਗੱਲ ਕਰੀ ਜਾਂਦਾ, ਤੇ ਉਹਦਾ ਚਾਲੀ ਰੁਪਏ ਵਾਪਸ ਕਰ ਦਿੰਦੇ ਨੇ ਤੇ ਸੱਠ ਰੁਪਏ ਰੱਖ ਲੈਂਦੇ ਨੇ। ਐਵੇਂ ਉਸ ਹਾਂ ਹੋ ਜਾਂਦਾ। ਦੇਖਦੇ ਆਂਗੇ ਜੇ ਤਾਂ ਉੱਪਰ ਟਾਈਮ ਨਾਲ ਪਹੁੰਚ ਗਏ ਤਾਂ ਵਾਪਸ ਕਰ ਲਾਂਗੇ, ਨਹੀਂ ਫਿਰ ਉੱਥੇ ਹੀ ਰਹਾਂਗੇ। ਰਾਤ ਵਾਲਾ ਰਿਸਕ ਵੇਖਦੇ ਹਾਂ ਲਈਏ ਕਿ ਨਾ, ਹਜੇ ਕੁਛ ਨਹੀਂ ਪਤਾ, ਦੇਖਦੇ ਹਾਂ ਕਿਹੜਾ ਦਾ ਚੱਲੀ ਜਾਂਦੇ ਹਾਂ। ਆਹ ਦੇਖੋ ਵੀ ਕਿਵੇਂ ਆ ਚੜ੍ਹਾਈ ਹੈ, ਥੋੜ੍ਹਾ ਜਿਹਾ ਥਕਾਵਟ ਵਾਲਾ ਕੰਮ, ਪਰ ਜੇ ਆਪਾਂ ਰੁਕ ਰੁਕ ਕੇ ਦਮ ਲੈ ਕੇ ਚੱਲੀਏ ਤਾਂ ਐਡਵੈਂਚਰ ਹੈ। ਤੇ ਇਹ ਵੀ ਕੁਝ ਨਾ ਕੁਝ ਹਮੇਸ਼ਾ ਲਾਈਫ 'ਚ ਟਰਾਈ ਕਰਦੇ ਰਹਿਣਾ ਚਾਹੀਦਾ। ਕਿਵੇਂ ਪਹਾੜ ਆਹ ਦੇਖੋ ਬਈ, ਭੇਡਾਂ ਰੱਖੇ ਇਹਨਾਂ ਨੇ, ਤੇ ਉਹ ਪਹਾੜੀ ਬੱਕਰੀਆਂ ਆਹ ਫਿਰਦੇ ਆ। ਆਹ ਦੇਖੋ ਮੈਂ ਮੈਂ ਦੇਖੋ ਬਈ, ਇਹ ਦੇਖੋ ਪਹਾੜਾਂ ਤੇ ਐਂ ਫਿਰਦੀਆਂ ਤੇ ਰੱਖਦੀਆਂ, ਕਿਵੇਂ ਰੌਲਾ ਪਾਇਆ ਇਹਨਾਂ ਨੇ। ਚੱਲ ਬਈ, ਕਿਉਂ ਪੈਂਦੇ ਆ ਰੌਲਾ, ਮੈਂ ਮੈਂ ਕਰਦੇ ਆ,
ਉਹ ਨਾ ਸਿੰਗ ਮਾਰ ਕੇ ਥੱਲੇ ਛੱਡਦਾ ਨਾ।
ਨਹੀਂ ਡੇਗਦੀਆਂ। ਆਹ ਦੇਖੋ ਬਈ ਬੱਕਰੀਆਂ, ਆਹ ਮੁੰਡਾ ਹੈਲ ਪੀ ਜਾਂਦਾ। ਚੱਲ ਬਈ ਲੰਬੇ, ਦੇਖ ਲਓ ਬਾਵਾ ਡਿੱਗਦੀਆਂ ਨਹੀਂ ਹਨਾ ਪਹਾੜਾਂ ਤੋਂ ਕਿਵੇਂ ਫਿਰਦੀਆਂ, ਅੱਧੀਆਂ ਤਾਂ ਉਹ ਥੱਲੇ ਜਿਹੀ ਵੀ ਬਾਗੀਆਂ ਇੱਧਰ। ਆਹ ਦੇਖੋ,
ਉਹ ਉੱਥੇ ਦੇਖ ਲੈ ਕਿਵੇਂ ਪਈਆਂ।
ਆਹ ਦੇਖੋ, ਓਏ ਉਹ ਦੇਖੋ ਵੀ ਕਿਵੇਂ ਉੱਧਰ ਫਸੀਆਂ ਪਈਆਂ ਅੱਗੇ ਜਾ ਕੇ। ਇਹ ਆਹ ਦੇਖੋ ਕਿਵੇਂ ਫਸੀਆਂ ਪਈਆਂ ਨੇ ਉੱਪਰ।
ਉਹ ਜਾਂਦੀ ਨੇ ਲੈਣ ਬਣਾਈ।
ਹਾਂ, ਇਹ ਉਹ ਤੁਰ ਤੱਕ ਇਹ ਲਾਈਨ ਉੱਪਰ ਤੱਕ ਨਹੀਂ ਗਈਆਂ।
ਇੱਕ ਅਸੀਂ ਨਾ ਸੋਟੀਆਂ ਜਿਹੀਆਂ ਜਿਹੀਆਂ ਫੜੀਆਂ, ਅਸੀਂ ਵੀ ਲਾ ਦੇ ਅੱਜ ਭੇਡਾਂ ਨੂੰ ਚਾਰਨ ਵਾਲੇ। ਐਂ ਜਿਵੇਂ ਅਸੀਂ ਚਾਰੀ ਜਾਂਦੇ ਹੁੰਦੇ ਇਹਨਾਂ ਨੂੰ, ਭੇਡਾਂ ਨੂੰ। ਬਹੁਤ ਨੇ ਇਹ, ਬਹੁਤ। ਤੇ ਉਹ ਪਿੱਛੇ ਤੱਕ ਲੈਣ ਅਸੀਂ ਤਾਂ ਰੋਕ ਕੇ ਮੈਂ ਥੋੜਾ ਜਿਹਾ ਦਮ ਲੈ ਲਾਂਗੇ, ਨਾਲੇ ਲੰਘ ਜਾਣਗੀਆਂ। ਐਂ ਪਤਾ ਪਿੱਛੋਂ ਟੱਕਰ ਟੱਕਰ ਮਾਰਨ, ਆਪ ਦਾ ਰੁੜਨਗੇ, ਸਾਨੂੰ ਵੀ ਰੋੜ ਦੇਣਾ।
ਬਚਾਇਆ ਵਿਚਾਰਾ
ਹਾਂ, ਆਹ ਦੇਖੋ ਵੀ ਬਚਿਆ ਜਾ ਜਾਂਦਾ। ਆਹ ਦੇਖੋ, ਹਾਂ, ਆਹ ਆਉਂਦੇ, ਦੇਖ ਵੀ ਕਿਵੇਂ ਸਪੀਡ ਨਾਲ ਭੱਜੇ ਹੈਂ, ਦੇਖ।
ਉਹ ਹੁੰਦਾ ਇੱਕ
ਹੂੰ ਆਹ ਆਉਂਦੇ।
ਉਹ ਉੱਥੇ ਭੈਣ ਚੋਦ ਕਿਵੇਂ ਇਕੱਠੀਆਂ ਹੋ ਗਈਆਂ।
ਹਾਂ, ਆਹ ਦੇਖੋ, ਏ ਏ ਰੁੜ ਗਿਆ ਸੀਗਾ ਉਹ ਤਾਂ, ਗਾਹਾਂ ਲਾ ਹੋਇਆ ਲੰਘ ਗਿਆ ਹੋ ਜਾਂਦਾ ਉਹਦਾ।
ਬੰਦਾ ਕਿੱਧਰ ਦੀ ਲੰਘ ਗਿਆ ਉਹ।
ਆਹ ਖੜਾ ਇਹਨਾਂ ਦਾ ਹੋਰ ਰਾਖੀਦਾਰ ਜਾ। ਇਹ ਬਈ ਉਹਦੀਆਂ ਨੇ ਬੱਕਰੀਆਂ, ਆਹ ਖੜਾ, ਉਹਦੀਆਂ ਬੱਕਰੀਆਂ ਨੇ ਇਹ। ਇਹਨਾਂ ਦੇ ਬਾਲ ਦੇਖੀ ਆ ਸਿੰਗਾਂ ਵਾਲੀ ਦੇ ਹਨਾ?
ਹਾਂ, ਇਹ ਮਹਿੰਗੀਆਂ ਵਾਲੀਆਂ ਹੋਣਗੀਆਂ।
ਹਾਂ, ਕਿਵੇਂ ਨੇਗੀਆਂ। ਆਹ ਦੇਖੋ ਵੀ ਆਹ ਕੁੱਤਾ ਇਹਨਾਂ ਦਾ ਰਾਖੀਦਾਰ ਆ, ਆ ਬੈਠਾ। ਫਿਰ ਚੱਲਦੇ ਆ ਅੱਗੇ ਨੂੰ। ਤੇ ਬੈਗ ਅਸੀਂ ਥੋੜਾ ਜਿਹਾ ਅੱਜ ਭਾਰੀ ਚੱਕ ਲਏ ਸੀਗਾ, ਆਪਾਂ ਸੁਜੈਸ਼ਨ ਕਰਾਂਗੇ ਵੀ ਹਲਕਾ ਹੀ ਲੈ ਕੇ ਆਓ। ਆ ਲੰਘ ਜਾਣ ਦੋ ਇਹਨਾਂ ਨੂੰ, ਕੋਈ ਨਹੀਂ। ਤੇ ਫਿਰ ਚੱਲਦੇ ਆ ਅੱਗੇ ਨੂੰ, ਕਿਉਂ ਪੁਲ ਜਾਂ ਛੋਟਾ ਜਿਹਾ ਹੀ ਆ ਉਹ। ਸਾਨੂੰ ਐ ਸੀ ਉਹਦੇ ਕੋਈ ਵਧੀਆ ਜਿਹੀ ਕਲਿੱਪ ਹੀ ਰਿਕਾਰਡ ਕਰ ਲਾਂਗੇ, ਪਰ ਭੇਡਾਂ ਜਿਹੀਆਂ ਜ਼ਿਆਦਾ ਹੀ ਨੇਗੀਆਂ, ਉਹ ਪਿੱਛੋਂ ਵੀ ਹਜੇ ਆਈ ਜਾਂਦੀਆਂ ਨੇ। ਆ ਆ ਗਏ ਹੋਰ। ਆ ਦੇਖੋ ਬਈ ਝਰਨਾ ਕਿਵੇਂ ਪਾਣੀ ਆਉਂਦਾ।
ਇਹ ਬੱਕਰੀ ਨੂੰ ਪਾ
ਤੇ ਆ ਇਹਨਾਂ ਦੀ ਬੱਕਰੀ ਬੁੱਕਰੀ ਡਿੱਗ ਪਈ ਸੀਗੀ, ਉਹ ਚੱਕ ਕੇ ਲਈ ਆਉਂਦੇ ਹੈਗੇ। ਆ ਜਾ ਚੱਲ। ਤੇ ਅੱਗੇ ਦਾ ਸਫ਼ਰ ਦੁਬਾਰਾ ਤੋਂ ਸਟਾਰਟ ਕਰਦੇ ਆ। ਓਏ ਚੱਲ, ਰੱਖੀ ਰੱਖ ਰੱਖੀ ਰੱਖ, ਅੱਗੇ ਪਾਣੀ ਪਾਣੀ ਭਰਾਂਗੇ। ਆ ਵਧੀਆ ਇਹਨਾਂ ਨੇ ਲਾ ਰੱਖਿਆ ਡਸਟਬਿਨ ਜੇ। ਕਈ ਵਾਰ ਰਾਹ 'ਚ ਕਈ ਵਾਰ ਪਤਾ ਕੀ ਆ, ਟੂਰਿਸਟ ਜਿਹੜੇ ਹੁੰਦੇ ਜੋ ਟਰੈਕਿੰਗ ਵਾਲੇ ਇੱਥੇ ਸੁੱਟ ਦਿੰਦੇ ਨੇ। ਆ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਹੋਇਆ ਹੈ। ਇਹ ਵੀ ਇਹਨਾਂ ਦੀ ਬੱਕਰੀਆਂ ਬੱਕਰੀਆਂ ਚਲਾ ਚਲਾ ਮਾਰਦੇ ਆ, ਭੇਡਾਂ ਭੂਡਾਂ ਆਈਆਂ।
ਇਹਦੀ ਮਾਂ ਗਵਾਚ ਗਈ ਵਿਚਾਰੀ ਦੀ।
ਮਾਂ ਮੂੰਹ ਕਿਤੇ ਨਹੀਂ ਗਵਾਚੀ। ਆਹ ਦੇਖ ਵੀ ਬੱਚਾ ਜਿਹਾ ਭੱਜਿਆ ਫਿਰਦਾ ਕਿਵੇਂ ਲੱਗਿਆ।
ਆਹ ਫਿਰਦਾ ਬੱਚਾ ਜਿਹਾ, ਇਹਦੀ ਮਾਂ ਨੂੰ ਲੱਭਦਾ ਫਿਰਦਾ ਹੋਣਾ। ਆਹ ਦੇਖੋ ਇਹ ਪਾਣੀ ਦੂਸਰਾ ਆਉਂਦਾ ਆਉਂਦਾ ਇੱਧਰ ਉੱਪਰ, ਜਿਵੇਂ ਕੋਈ ਝਰਨਾ ਹੋਊਗਾ ਜਾਂ ਕੁਛ ਲੱਗਿਆ ਹੁੰਦਾ, ਉਹਦਾ ਪਾਣੀ ਇਹ ਸਿੱਧਾ। ਆਹ ਜਿਹੜਾ ਆਪਣੇ ਬੋਤਲਾਂ 'ਚ ਮਹਿੰਗਾ ਦਿੰਦੇ ਨੇ ਨਾ, ਕੀ ਕਹਿੰਦੇ ਨੇ, ਮਾਊਂਟੇਨ ਵਾਟਰ, ਪਤਾ ਨਹੀਂ ਕੀ।
ਹਾਂ, ਉਹ ਹੈ।
ਹਾਂ, ਉਹ ਹੈ ਜਿਹੜਾ ਮਹਿੰਗਾ ਮਹਿੰਗਾ ਦਿੰਦੇ ਨੇ, ਨਾਲ ਹੁੰਦਾ ਨਹੀਂ ਅਸਲੀ। ਇਹ ਆ ਪਾਣੀ ਅਸਲ ਤਾਂ। ਦੇਖਦੇ ਆਂ ਪੀ ਕੇ। ਦੇਖੋ ਵੀ ਇੱਥੋਂ ਦੇ ਤਣੇ ਕਿੱਡੇ ਕਿੱਡੇ ਮੋਟੇ ਆਹ ਇਹ ਡਿੱਗਿਆ ਹੋਇਆ ਹਨਾ, ਨਾ ਡਿੱਗਿਆ ਨਹੀਂ, ਕੱਟਿਆ। ਆਹ ਦੇਖੋ ਕੱਟਿਆ ਹੋਇਆ, ਕੱਟ ਕੇ ਡਿੱਗਿਆ ਹੋਇਆ ਇਹ। ਆਹ ਦੇਖੋ ਇੱਧਰ ਆਹ ਰਸਤਾ ਜਿਹਾ ਬਣਾਇਆ ਜਿਹੜਾ ਪੱਥਰਾਂ ਦਾ। ਦਰਖਤ ਬਹੁਤ ਵੱਡੇ ਵੱਡੇ ਯਾਰ ਇੱਧਰ ਹਨਾ।
ਹੂੰ ਹੂੰ ਪਹਾੜੀ ਇਲਾਕਾ ਤਾਂ ਹੀ ਲੱਗਦਾ।
ਹਾਂ, ਇਹੋ ਜਿਹਾ ਰਸਤਾ ਤਾਂ ਠੀਕ ਰਹਿੰਦਾ, ਜਿਵੇਂ ਆਹ ਨਾਰਮਲ ਜਿਹਾ ਸਿੱਧਾ ਹੈ। ਜ਼ਿਆਦਾ ਚੜ੍ਹਾਈ ਜੀ ਆ ਜਾਂਦੀ ਜਮਾਂ ਇੱਕਦਮ ਐ ਖੜਮੀ, ਉਦੋਂ ਥੋੜ੍ਹਾ ਜਿਹਾ ਔਖਾ ਲੱਗਦਾ। ਬਾਕੀ ਇੰਨੀ ਆਦਤ ਨਹੀਂ ਹੈਗੀ, ਹੌਲੀ ਹੌਲੀ ਆਦਤ ਪੈ ਜਾਣੀ ਹੈ ਜਦ ਬਾਰੀ ਬਾਰੀ ਆਏ ਇਹ ਜਿਹੇ ਟਰੈਕਿੰਗ 'ਤੇ। ਹੈਂ, ਉਹ ਮਖਿਆਲ ਲੱਗਿਆ ਹੋਇਆ ਸੀ ਨਾ ਇੱਥੇ, ਉਹ ਉਹਦੇ ਛੱਤਾ ਜਿਹਾ ਕਿੱਡਾ ਵੱਡਾ।
ਹੂੰ ਆਹੀ ਜਗ੍ਹਾ ਤੇ ਕੈਂਪ ਲਾ ਲੈਂਦੇ ਉਹਦੇ ਕੋਲ ਪੂਰੀ ਚੜ ਕੇ ਜਾਊਗਾ।
ਹਾਂ, ਆਹ ਦੇਖੋ ਵੀ ਇਹ ਜਿਹੀ ਆ ਗਈ ਚੜ੍ਹਾਈ। ਰਾਹ 'ਚ ਅਸੀਂ ਪੁੱਛਿਆ ਸੀ ਤੇ ਜਿਹੜੇ ਇੱਥੇ ਲੋਕਲ ਨੇ
ਡੇਢ ਕੁ ਘੰਟੇ ਦਾ ਰਾਹ।
ਦੋ ਘੰਟਿਆਂ ਦਾ ਕਹਿੰਦੇ ਸੀ। ਹਾਂ, ਜੇ ਉਹ ਦੋ ਘੰਟਿਆਂ ਦਾ ਕਹਿੰਦੇ ਤਾਂ ਤਿੰਨ ਕੁ ਘੰਟਿਆਂ ਦਾ ਲਾ ਲਓ ਹਨਾ।
ਹੁਣ ਡੇਢ ਕੁ।
ਹਾਂ ਦੇਖੋ ਵੀ ਇੱਥੋਂ ਰਸਤਾ ਕਿਵੇਂ ਜੀ ਲੰਘਣਾ ਕਰਨਾ ਜੀ ਹਨਾ, ਛੋਟਾ ਝਰਨਾ ਜਾਂ ਕੋਈ। ਇੱਥੋਂ ਜਿਵੇਂ ਆਹ ਦੇਖੋ ਲੈ, ਜਮਾਂ ਹੀ ਨਹੀਂ ਵੀਡੀਓ 'ਚ ਨਹੀਂ ਇੰਨਾ ਲੱਗਦਾ ਹੋਣਾ, ਪਰ ਅਸਲੀ 'ਚ ਬਹੁਤ ਖਤਰਨਾਕ ਜਿਹਾ ਰਸਤਾ। ਮਾੜੀ ਜਿਹੀ ਗਲਤੀ ਐ ਨਹੀਂ ਪਤਾ ਥੱਲੇ ਜਾਵੇ। ਆਪਦਾ ਹੌਲੀ ਵਗ ਜਾਓ, ਅੱਧਾ ਘੰਟਾ ਲੇਟ ਵਗ ਜਾਓ, ਪਰ ਜਾਓ। ਐ ਉਹ ਉੱਪਰੋਂ ਆ ਰਿਹਾ ਇਹ।
ਹਾਂ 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 ਪਤਾ ਲੱਗ ਗਿਆ।
ਮੇਨ ਸਟਿੱਕਰ ਲੈ ਲਓ, ਵੈਸੇ ਤਾਂ ਕੋਈ ਲੋੜ ਹੁੰਦੀ ਨਹੀਂ, ਪਰ ਫਿਰ ਵੀ ਸਟਿੱਕ ਲੈ ਲਓ ਐਮਰਜੈਂਸੀ ਕੁਛ ਵੀ, ਕਿਉਂਕਿ ਇੱਥੇ ਭਾਲੂ ਭੂਲੂ ਵੀ ਕਹਿੰਦੇ ਸੀ, ਲੋਕਲ ਕਹਿੰਦੇ ਸੀ ਵੀ ਇੱਥੋਂ ਭਾਲੂ ਭੂਲੂ ਨਿਕਲ ਜਾਂਦੇ ਆ, ਰਾਤ ਨੂੰ ਨਿਕਲ ਜਾਂਦੇ ਆ।
ਮੁੰਡਾ ਇਹ ਮਿਲ ਗਿਆ ਪੁਰਾਣਾ, ਪੁਰਾਣਾ ਮੁੰਡਾ ਇਹ ਮਿਲ ਗਿਆ।
ਤੇ ਵੈਸੇ ਤਾਂ ਨਹੀਂ, ਜਿਵੇਂ ਵੀ ਆਪਣਾ ਹਾਂ ਨੋਰਮਲ ਰਸਤਾ ਬਣਿਆ ਹੋਇਆ ਲੋਕਲ ਦਾ, ਤਾਂ ਇੱਥੇ ਤਾਂ ਨਹੀਂ ਆਉਂਦੇ, ਪਰ ਫਿਰ ਵੀ ਆਪਦਾ ਦੋ ਸਟਿੱਕਾਂ ਰੱਖੋ।
ਜਿਹੜੇ ਬਾਲੀ ਆਏ
ਜੇ ਲੋਕਲ ਆ, ਲੋਕਲ ਸੋਰੀ, ਜੇ ਸੋਲੋ ਆਉਂਦਾ ਬੰਦਾ, ਜਿਵੇਂ ਕਿਸੇ ਨੇ ਇਕੱਲੇ ਨੇ ਕਰਨੀ ਟਰੈਕਿੰਗ, ਉਹ ਜ਼ਰੂਰ ਰੱਖੇ ਸਟਿੱਕ। ਆਹ ਦੇਖੋ ਵੀ ਐਵੇਂ ਜੁਗਾੜ ਜਿਹਾ ਲਾ ਕੇ ਕਿਵੇਂ ਬਣਾਇਆ ਹੋਇਆ ਹੈਗਾ ਸਾਰਾ, ਪੱਥਰ ਪੁੱਥਰ ਜੇ ਅਸੀਂ ਲੱਕੜਾਂ ਜੀ ਵੱਢ ਟੁੱਕ ਜੀ ਕਰਕੇ ਅਸੀਂ ਚਿਣਿਆ ਹੋਇਆ।
ਹਾਂਜੀ।
ਉਹ ਦੇਖੋ ਕਿੱਡੇ ਕਿੱਡੇ ਦਰਖਤ ਨੇ ਇਹ। ਰਸਤਾ ਜੇ ਤੁਸੀਂ ਲੱਗਦਾ ਵੀ ਆ ਕਿ ਗਲਤ ਜਾ ਰਹੇ ਆ, ਜਾਂ ਤਾਂ ਪੁੱਛ ਲਓ ਕਿਸੇ ਨੂੰ, ਨਹੀਂ ਫਿਰ ਇੱਕ ਆਪਣਾ ਨਿਸ਼ਾਨੀ ਹੁੰਦੀ ਆ ਚੀਜ਼ ਡਸਟਬਿਨ। ਜਿਹੜਾ ਖੀਰਗੰਗਾ ਨੂੰ ਟਰੈਕ ਜਾਂਦਾ, ਖੀਰਗੰਗਾ ਟਰੈਕ ਹੈ, ਉਹ ਟਰੈਕ 'ਤੇ ਜ਼ਰੂਰ ਮਿਲਣਗੇ ਡਸਟਬਿਨ ਇਹੋ ਜਿਹੇ। ਅਤੇ ਬਾਕੀ ਤੁਸੀਂ ਰਸਤਾ ਦੇਖੋ, ਇਹੋ ਜਿਹਾ ਰਸਤਾ ਹੋਊਗਾ ਉਹ। ਆਹ ਦੇਖੋ ਹੁਣ ਜੀ ਨੀਵੀਂ ਜਾ ਰਹੇ ਆ, ਥੱਲੇ ਉਤਰਨੇ ਆ। ਥੱਲੇ ਉਤਰਨਾ ਸੌਖਾ ਹਜੇ, ਚੜ੍ਹਨਾ ਬਹੁਤ ਔਖਾ, ਕਿਉਂਕਿ ਇੱਥੇ ਆਕਸੀਜਨ ਲੈਵਲ ਵੀ ਘੱਟ ਆ ਥੋੜ੍ਹਾ ਜਿਹਾ। ਜਿਉਂ ਜਿਉਂ ਉੱਪਰ ਚੜ੍ਹੀ ਜਾਵਾਂਗੇ ਆਕਸੀਜਨ ਲੈਵਲ ਘੱਟ ਜੂ। ਹੁਣ ਅਸੀਂ ਥੱਲੇ ਉਤਰ ਰਹੇ ਹਾਂ, ਫਿਰ ਤੋਂ ਦੁਬਾਰਾ ਉੱਪਰ ਚੜ੍ਹਾਂਗੇ। ਆਹ ਦੇਖੋ ਪੱਥਰ ਜੇ ਕਿਵੇਂ ਆ, ਇੱਥੇ ਪੈਰ ਆਪਦਾ ਦੇਖ ਕੇ ਧਰਨਾ ਜ਼ਰੂਰੀ ਆ। ਬੂਟ ਆਪਦੇ ਬਈ ਟਰੈਕਿੰਗ ਵਾਲੇ ਟਰੈਕਿੰਗ ਵਾਲੇ ਹੋਣੇ ਚਾਹੀਦੇ ਆ। ਇੱਥੇ ਕੋਈ ਸ਼ੌ ਆਫ ਨਹੀਂ ਹੈਗਾ ਗਾ ਵੀ ਪਾ ਕੇ ਵਧੀਆ ਵਧੀਆ ਕੱਪੜੇ ਲੀੜੇ ਅਤੇ ਫੋਟੋਆਂ ਵੀਡੀਓ ਪਾਵਾਂਗੇ ਆਪਾਂ ਅਤੇ ਟੌਰ ਸ਼ੋਰ ਕੱਢ ਕੇ ਚੱਲਾਂਗੇ। ਟੌਰ ਸ਼ੋਰ ਵਾਲਾ ਕੋਈ ਸਿਸਟਮ ਨਹੀਂ। ਅਤੇ ਆਵਾਜ਼ 'ਚ ਥੋੜ੍ਹਾ ਜਿਹਾ ਫਰਕ ਲੱਗਦਾ ਹੋਊਗਾ ਤੁਹਾਨੂੰ, ਕਿਉਂਕਿ ਸਾਹ ਚੜ੍ਹਿਆ ਪਿਆ। ਦਰਖਤ 'ਤੇ ਛੋਟਾ ਜਿਹਾ ਫੁੱਲਾਂ ਵਾਲਾ ਕਿੰਨਾ ਸੋਹਣਾ ਆ, ਛੋਟਾ ਜਿਹਾ ਫੁੱਲਾਂ ਵਾਲਾ, ਛੋਟੇ ਜਿਹੇ ਫੁੱਲ ਲੱਗੇ ਹੋਏ ਨੇ। ਤੇ ਮੈਂ ਵੇਖਿਆ ਇੱਧਰ ਆਪਣਾ ਮਣੀਕਰਨ ਸਾਹਿਬ ਤੱਕ ਤਾਂ ਪੰਜਾਬੀ ਬਹੁਤ ਆਉਂਦੇ ਨੇ, ਪਰ ਅੱਗੇ ਇੱਧਰ ਟਰੈਕਿੰਗ ਲਈ ਸਾਨੂੰ ਹੁਣ ਤੱਕ ਦੋ ਤਿੰਨ ਕੁ ਪੰਜਾਬੀ ਟੱਕਰੇ ਹੋਣਗੇ ਮਸਾਂ। ਬਹੁਤ ਘੱਟ ਆਉਂਦੇ ਇੱਧਰ ਪੰਜਾਬੀ, ਕਿਉਂ ਟਰੈਕਿੰਗ ਦਾ ਸ਼ੌਂਕ ਕੋਈ ਕੋਈ ਰੱਖਦਾ ਹੈ ਅਤੇ ਹਰ ਕਿਸੇ ਦੇ ਵੱਸ 'ਚ ਵੀ ਨਹੀਂ ਹੁੰਦੀ ਟਰੈਕਿੰਗ, ਕਿਉਂਕਿ ਤੁਰਨਾ ਕਰਨਾ ਕੋਈ ਸੌਖਾ ਨਹੀਂ ਪਿਆ। ਸਿੰਪਲ ਨੋਰਮਲ ਰੋਡ 'ਤੇ ਬੰਦਾ ਆਸਾਨ ਨਾਲ ਤੁਰ ਲੈਂਦਾ, ਪਰ ਜਿਵੇਂ ਇਹੋ ਜਿਹੇ ਰੋਡਾਂ 'ਤੇ ਤੁਰਨਾ ਕਰਨਾ ਬਹੁਤ ਔਖਾ। ਆਹ ਚੀਜ਼ ਦਿਖਾਉਣੀ ਸੱਚ ਤੁਹਾਨੂੰ, ਜਿਵੇਂ ਆਹ ਸਾਰਾ ਰਸਤਾ ਬੰਦ ਹੈਗਾ, ਇੱਕ ਮਿੰਟ ਖੜ੍ਹ ਜਾ। ਹਾਂ, ਜਿਵੇਂ ਸਾਰਾ ਰਸਤਾ ਬੰਦ ਹੈਗਾ। ਆਹ ਦੇਖੋ ਇਹਦੇ ਉੱਤੋਂ ਹੀ ਤਣੇ ਉੱਤੋਂ ਹੀ ਲੰਘਣਾ ਪੈ ਰਿਹਾ, ਸਾਰੀ ਟੁੱਟ ਭੱਜ ਹੋਈ ਪਈ ਆ, ਹੋਰ ਹੀ ਕੰਮ ਖਰਾਬ ਹੈ ਹੈਗਾ ਤਾਂ। ਆਹ ਦੇਖੋ ਬਈ ਇੱਥੇ ਆਹ ਸਾਈਡ 'ਤੇ ਜਿਵੇਂ ਗਰਿੱਲ ਜਿਹੀ ਲੱਗੀ ਹੋਈ ਹੈਗੀ, ਇਹ ਬਹੁਤ ਵਧੀਆ ਜੀ, ਬੰਦਾ ਜਿਵੇਂ ਕਈ ਵਾਰ ਡਿੱਗਣ ਤੋਂ ਬਚਾਅ ਰਹਿੰਦਾ ਇਹਦੇ ਨਾਲ। ਅਤੇ ਪਿੱਛੇ ਵੀ ਆਪਾਂ ਨੂੰ ਵਾਹਵਾ ਰੁਕੇ ਸੀਗੇ, ਦਿਖੇ ਸੀ ਆਪਣਾ ਹੋਰ ਟਰੈਕਿੰਗ ਵਾਲੇ, ਅਤੇ ਚਾਹ ਚੂਹ ਪੀ ਰਹੇ ਸੀ, ਪਰ ਆਪਾਂ ਤਾਂ ਥੋੜ੍ਹਾ ਜਿਹਾ ਛੇਤੀ ਚੱਲ ਰਹੇ ਹੈਗੇ।
ਤੇ ਆਹ ਸਭ ਤੋਂ ਵਧੀਆ ਆਹ ਜਿਹੜਾ ਸਾਈਡ ਤੇ ਗਰਿੱਲ ਜਿਹਾ ਲਾਇਆ ਹੋਇਆ ਇਹਨਾਂ ਨੇ, ਇਹ ਪੂਰਾ ਵਧੀਆ ਹੈਗਾ ਕਿਉਂਕਿ ਇਹਦੇ ਨਾਲ ਬਚਤ ਰਹਿੰਦੀ ਆ। ਇਹ ਟਰੈਕ ਵਾਲੇ ਵਾਸਤੇ ਹੀ ਲਾਇਆ ਹੋਇਆ ਹੈਗਾ ਸਪੈਸ਼ਲ। ਉਹ ਟਰੈਕਿੰਗ ਕਰਦੇ ਆ ਨਾ, ਫੋਰਨਰਸ ਬੜੇ ਕਰਦੇ ਆ, ਗੋਰੇ ਆਪਣੇ ਜਿਹਨੂੰ ਗੋਰੇ ਕਹਿੰਦੇ ਆ, ਗੋਰੇ ਲੋਕ ਬਾਹਰਲੇ ਬੜੋ ਕਰਦੇ ਟਰੈਕਿੰਗ, ਆਪਣੇ ਨਹੀਂ ਕਰਦੇ ਇੰਨੇ। ਪੰਜਾਬੀ ਕੋਈ ਟਾਮਟਲੇ ਕਰਦੇ ਆ ਜ਼ਿਆਦਾਤਰ, ਜਿਵੇਂ ਕੇਰਲਾ ਸਾਈਡ ਹੋ ਗਿਆ ਆਪਣਾ, ਮੁੰਬਈ ਸਾਈਡ ਤੇ ਇੱਧਰ ਦਿੱਲੀ ਨੋਇਡਾ, ਇਹ ਸਾਈਡ ਬੜੇ ਕਰਦੇ ਹੈਗੇ, ਬਹੁਤ ਮਿਲਦੇ ਆ ਇੱਥੇ ਟਰੈਕਿੰਗ ਵਾਲੇ। ਆਪਣੇ ਨਾਲ ਤਾਂ ਜ਼ਿਆਦਾਤਰ ਮਨਾਲੀ ਮਨੂਲੀ ਇੱਧਰ ਹੀ, ਕੁੱਲੂ ਕੋਲੋਂ ਇੱਧਰ ਹੀ ਘੁੰਮ ਕੇ ਬਸ ਵਾਪਸ ਵਗ ਜਾਂਦੇ ਨੇ, ਪਰ ਆਹ ਐਡਵੈਂਚਰ ਨਹੀਂ ਲੈਂਦੇ ਹੈਗੇ ਲਾਈਫ ਦਾ। ਇਹ ਐਡਵੈਂਚਰ ਵੀ ਕਰਨਾ ਚਾਹੀਦਾ। ਕੁੱਲੂ ਮਨਾਲੀ ਤਾਂ ਜਦ ਮਰਜ਼ੀ ਵਗ ਜਾਓ ਹੂੰ, ਪਰ ਜਿਹੜਾ ਆਹ ਐਡਵੈਂਚਰ ਆ, ਇਹ ਐਡਵੈਂਚਰ ਸਾਰੀ ਜ਼ਿੰਦਗੀ ਯਾਦ ਰਹਿੰਦਾ। ਆਹ ਦੇਖੋ ਬਈ ਝਰਨਾ, ਤੇ ਇੱਥੇ ਪੂਰੀ ਠੰਡੀ ਠੰਡੀ ਹਵਾ ਆ ਰਹੀ ਹੈਗੀ, ਕਿੰਨਾ ਘੈਂਟ ਵਿਊ ਹੈਗਾ। ਆਹ ਆਹ ਖੜਾ ਪਹਿਲਾਂ ਜਾ ਕੇ ਪਾਣੀ ਚੱਲ, ਠੰਡਾ ਠੰਡਾ ਪਾਣੀ ਆ ਪੂਰਾ। ਗਰਮੀ ਕੋਈ ਪਤਾ ਨਹੀਂ ਲੱਗਦਾ ਵੀ ਗਰਮੀ ਹੈਗੀ ਆ ਕਿ ਨਾ। ਉਹ ਇੱਥੋਂ ਕਿਵੇਂ ਵਗੀ ਜਾਂਦਾ ਪਾਣੀ ਹੈ, ਇੱਥੋਂ ਐਵੇਂ ਜਾ ਰਿਹਾ ਇਹ। ਉੱਪਰ ਦੇਖੇ ਪਹਾੜ ਕਿਵੇਂ ਆ। ਹਾਂਜੀ, ਇੱਥੋਂ ਅੰਕਲ ਤੋਂ ਪੁੱਛਿਆ ਸੀ ਤੇ ਤੀਹ ਤੋਂ ਚਾਲੀ ਕੁ ਮਿੰਟਾਂ ਦੀ ਵਾਕ ਰਹੀ ਤੇ ਜਾਈ ਜਾਂਦੇ ਆ। ਬਾਕੀ ਸਨੋ हाँ ते
ਸਟਾਰਟਿੰਗ ਕੀਤੀ ਸੀ। ਮਨਾਲੀ ਨਹੀਂ।
ठीक ठीक ठीक। वो बर्फ में कब आना चाहिए यहाँ पे? बर्फ पड़ती है जब?
हाँ, मंगसिर महीना में,
किस महीने में?
जनवरी।
जनवरी में वो बेस्ट है ट्रैकिंग के लिए। ਜਨਵਰੀ ਦੇ ਮਹੀਨੇ ਆਉਣਾ ਚਾਹੀਦਾ ਬਈ, ਬਰਫ ਉਦੋਂ ਸਹੀ ਆ ਟਰੈਕਿੰਗ ਵਾਸਤੇ। ਤੇ
ਅਗਲੀ ਵਾਰ ਜਨਵਰੀ।
ਹਾਂ, ਤੇ ਇੱਧਰ ਤੱਕ ਹਾਂ ਦੀਂਹਦਾ ਨਹੀਂ ਉੱਪਰ ਨੂੰ ਐਂ ਕਰਨ ਨੂੰ ਵਧੀਆ ਹੈ। ਓਏ ਰਾਤ ਨੂੰ ਇੱਥੇ ਰੁਕਣਾ ਹੋਵੇ ਇਹਦੇ ਅੰਦਰ ਲਾ ਲਈ ਤੰਬੂ।